ਉਹ ਮੁਰੀਦ ਕਾਹਦਾ ਆਪਣੇ ਯਾਰ ਦੇ ਹੁਕਮ ਨੂੰ ਨਾ ਮੰਨੇ। ਬਾਬਾ ਜੀ, ਕੀ ਕਵਾਂ ਇਹਦੇ ਲਈ ਮੈਂ? ਮੈਂ ਗਲੀਆਂ ਦਾ ਰੂੜਾ ਕੂੜਾ ਸੀ, ਅੱਜ ਮੈਨੂੰ ਮਹਿਲ ਬਣਾਇਆ ਮੇਰੇ ਮੁਰਸ਼ਿਦ। ਮੈਂ ਕਿਸੇ ਕਿਸੇ ਤੋਂ ਕੀ ਲੈਣਾ ਬਾਬਾ? ਕੋਈ ਸੋਸ਼ਲ ਮੀਡੀਆ ਤੇ ਜੋ ਮਰਜ਼ੀ ਕਹਿੰਦਾ ਰਵੇ, ਕੀ ਲੈਣਾ? ਤੇ ਗੱਜ ਵੱਜ ਕੇ ਹੱਥ ਖੜਾ ਮੇਰਾ ਪੂਰੇ punjab 'ਚ, ਹਿੰਦੁਸਤਾਨ 'ਚ ਜਿਹੜਾ ਮਰਜ਼ੀ ਆ ਜਾਵੇ, ਪਹਿਲੇ ਮੇਰੇ ਨਾਲ ਗੱਲ ਕਰੇ, ਫਿਰ ਮੈਂ ਮੁਰਸ਼ਿਦ ਨਾਲ ਗੱਲ ਕਰਾਂਗਾ। ਜੇ ਮੇਰੇ ਮੁਰਸ਼ਿਦ ਨੂੰ ਕੋਈ ਝੂਠਾ ਪਾ ਕੇ ਚਲਾ ਗਿਆ, ਉਸੇ ਦਿਨ ਆਪਣਾ ਸਿਰ ਕਲਮ ਕਰਾ ਦੂੰਗਾ ਮੈਂ। ਜੇ ਮੇਰੇ ਮੁਰਸ਼ਿਦ ਨੂੰ ਕੋਈ ਝੂਠਾ ਪਾ ਕੇ ਚਲਾ ਗਿਆ। ਏਦਾਂ ਨਹੀਂ ਚੁਣਿਆ, ਏਦਾਂ ਨਹੀਂ ਚੁਣਿਆ। ਜਿਹੜਾ ਕਿਸੇ ਫਕੀਰ ਦੀ ਨਿੰਦਿਆ ਕਰਦਾ ਨਾ, ਕਸਮੀ ਗੱਲ, ਮੇਰਾ ਮਨ ਭਰਿਆ, ਮੈਂ ਇੱਕ ਗੱਲ ਕਹਿਣਾ ਵੀ ਤੁਹਾਡਾ, ਜੇ ਤੁਸੀਂ ਚੰਗਾ ਨਹੀਂ ਬੋਲ ਸਕਦੇ, ਤੁਹਾਨੂੰ ਮਾੜਾ ਕਹਿਣ ਦਾ ਹੱਕ ਕਿਹਨੇ ਦਿੱਤਾ ਯਾਰ? ਕਿਹਨੇ ਦਿੱਤਾ? ਮੈਂ ਅੱਜ ਇਹ ਲੱਖਾਂ ਦੇ ਤਾਦਾਦ ਚ ਪੁੱਛਣਾ ਚਾਹੁੰਦਾ, ਤੁਹਾਡਾ ਮਾੜਾ ਕੀ ਕੀਤਾ ਬਾਕਰਪੁਰ ਵਾਲੇ ਨੇ? ਦੱਸਿਓ ਮੈਨੂੰ। ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾਇਆ? ਕਿਸੇ ਦੇ ਧੀ ਨੂੰ ਕੋਈ ਮਾੜਾ ਕਿਹਾ? ਕਿਸੇ ਦੇ ਮਾਂ ਨੂੰ ਕੋਈ ਗਲਤ ਗਲਤ ਲਫ਼ਜ਼ ਬੋਲਿਆ? ਓਏ ਭਲਿਆ ਲੋਕਾ, ਜੇ ਅੱਜ ਇੱਥੇ ਰੋਜ਼ਗਾਰ ਨਹੀਂ, ਕਿਸੇ ਦੇ ਬੱਚੇ ਨੂੰ ਦੁਆ ਕਰਕੇ, ਉਸ ਪਰਮਪਿਤਾ ਪ੍ਰਮਾਤਮਾ ਅੱਲਾਹ ਪਾਕ ਵਾਹਿਗੁਰੂ ਦੇ ਚਰਨਾਂ 'ਚ ਦੁਆ ਫਰਿਆਦ ਕਰਕੇ ਜੇ ਅੱਜ ਉਹਨੂੰ ਬਾਹਰ ਭੇਜ ਕੇ ਉਹਨੂੰ ਰੋਜੀ ਰੋਟੀ ਕਮਾਉਣ ਲਾ ਦਿੱਤਾ, ਆਪਣੇ ਮਾਂ ਪਿਓ ਦਾ ਇੱਕ ਬੂਟਾ ਲਾ ਦਿੱਤਾ, ਤੇ ਕੀ ਮਾੜਾ ਕਰਤਾ ਯਾਰ? ਕੀ ਮਾੜਾ ਕੀਤਾ, ਦੱਸਿਓ? ਜੇਕਰ ਕਿਸੇ ਦਾ ਪੁੱਤ ਖੁੱਭਿਆ ਪਿਆ ਸੀ ਨਸ਼ੇ 'ਚ, ਉਹਨੂੰ ਆਸ਼ੀਰਵਾਦ ਦੇ ਕੇ, ਸਤਿਕਾਰ ਦੇ ਕੇ ਉਹਨੂੰ ਨਸ਼ੇ ਤੋਂ ਦੂਰ ਕਰਤਾ, ਕੀ ਮਾੜਾ ਕਰਤਾ ਯਾਰ? ਦੱਸੀ ਮੈਨੂੰ, ਕੀ ਮਾੜਾ ਕਰਤਾ ਇਹਨੇ? ਹੈਂ? ਜੇਕਰ ਕਿਸੇ ਦੇ ਘਰ ਛੱਤ ਡਿੱਗਦੀ ਪਈ ਸੀ, ਚੁੱਪ ਚਪੀਤੀ ਜਾ ਕੇ ਸੇਵੇਦਾਰਾਂ ਨੂੰ ਕਹਿ ਕੇ ਉਹਦੀ ਛੱਤ ਪਵਾਤੀ, ਕੀ ਮਾੜਾ ਕਰਤਾ ਯਾਰ ਇਹਨੇ? ਦੱਸਿਓ। ਇੱਕ ਬਿਮਾਰੀ ਦੇ ਨਾਲ ਜੂਝ ਰਿਹਾ ਸੀ, ਨਰਕ ਬਣਿਆ ਹੋਇਆ ਸੀ, ਕੁਝ ਆਪ ਦੁਆ ਕੀਤੀ, ਕੁਝ ਡਾਕਟਰਾਂ ਤੋਂ ਇਲਾਜ ਕਰਾ ਕੇ ਪੈਸੇ ਦੇ ਕੇ ਉਹਦਾ ਇਲਾਜ ਕਰਾਤਾ, ਕੀ ਮਾੜਾ ਕਰਤਾ ਯਾਰ ਇਹਨੇ? ਅੱਜ ਉਹ 450, 500 ਦੇ ਕਰੀਬ ਉਹ ਧੀਆਂ ਜਿਨ੍ਹਾਂ ਨੂੰ ਆਪਣੀ ਧੀ ਭੈਣ ਬਣਾ ਕੇ ਅੱਜ ਉਹਨਾਂ ਦੇ ਘਰ ਵਸਦੇ ਹੋ ਗਏ, ਉਹਨਾਂ ਨੂੰ ਇਹ ਫੀਲ ਨਹੀਂ ਹੋਣ ਦਿੱਤਾ ਵੀ ਤੁਹਾਡਾ ਕੋਈ ਮਾਂ ਪਿਓ ਜਾਂ ਹੈ ਗਰੀਬ, ਉਹ ਕੀ, ਉਹ ਤੁਹਾਨੂੰ ਵਧੀਆ ਸੋਹਣੇ ਤਰੀਕੇ ਨਾਲ ਉਹਨਾਂ ਦੇ ਘਰ ਵਸਾ ਤੇ ਕੀ ਮਾੜਾ ਕਰਤਾ ਇਹਨੇ? ਦੱਸਿਓ। ਹਰ ਸਾਲ, ਹਰ ਸਾਲ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਪਾਕ ਧਰਤੀ ਦੇ ਉੱਪਰ ਹਜ਼ਾਰਾਂ ਦਾ ਇਕੱਠ ਲੈ ਕੇ ਗੁਰੂ ਦੀ ਸ਼ਰਨ ਜਾ ਕੇ ਝੁਕਦਾ, ਕੀ ਮਾੜਾ ਕਰਤਾ ਇਹਨੇ? ਦੱਸਿਓ, ਕੀ ਮਾੜਾ ਕਰਤਾ ਮੈਨੂੰ ਦੱਸੋ।
ਓਏ ਤੁਹਾਡੇ ਪਿੱਛੇ ਤੁਹਾਡੇ ਦੁੱਖ ਦੂਰ ਕਰਦਾ ਕਰਦਾ ਆਪਣੀ ਮਾਂ ਗਵਾ ਬੈਠਾ। ਕੀ ਮਾੜਾ ਕਰਤਾ ਯਾਰ ਇਹਨੇ, ਦੱਸੀ ਤੁਸੀਂ ਕੀ ਮਾੜਾ ਕਰਤਾ ਇਹਨੇ? ਬਾਬਾ, ਇਹ ਸੰਗਤ ਨੂੰ ਅੱਜ ਦੁੱਖ ਮੈਨੂੰ ਉਦੋਂ ਲੱਗਦਾ, ਮੈਨੂੰ ਇਹ ਉਦੋਂ ਦੁੱਖ ਨਹੀਂ ਲੱਗਦਾ ਜਦੋਂ ਕੋਈ ਬਾਹਰਲੇ ਮਾੜਾ ਕਹਿੰਦੇ ਆ। ਦੁੱਖ ਉਦੋਂ ਲੱਗਦਾ ਜਦੋਂ ਸੁਣ ਕੇ ਤੁਸੀਂ ਘਰ ਆ ਜਾਂਦੇ ਹੋ। ਇਸ ਹਾਲਤ ਕੱਲ ਨੂੰ ਸਾਡੀ ਭੈਣ ਨੂੰ ਕੋਈ ਹੱਥ ਪਾਊਗਾ, ਅਸੀਂ ਤਾਂ ਵੀ ਘਰ ਆ ਜਾਂਗੇ ਯਾਰ। ਮੇਰੇ ਤੋਂ ਤਾਂ ਜਰ ਨਹੀਂ ਹੁੰਦਾ ਯਾਰ, ਭਾਵੇਂ ਕੋਈ ਮੈਨੂੰ ਮਾੜਾ ਕਵੇ ਚੰਗਾ ਕਵੇ, ਮਰਨਾ ਤਾਂ ਸਾਲਾ ਇੱਕ ਦਿਨ ਹੈਗਾ ਹੀ ਹੈ। ਮਰ ਜਾਂਗੇ ਤੇ ਕੋਈ ਗੱਲ ਨਹੀਂ, ਪਰਿਵਾਰ ਨੂੰ ਇਹ ਤਾਂ ਹੋਊਗਾ ਨਾ ਵੀ ਆਪਣੇ ਯਾਰ ਲਈ ਮਰ ਗਿਆ ਤਾਂ ਮਰ ਗਿਆ ਸੀ। ਬੇਨਤੀ ਹੈ, ਬੇਨਤੀ ਹੈ, ਜਦੋਂ 50 ਲੱਕੜਾਂ ਹੱਥ 'ਚ ਇਕੱਠੀਆਂ ਹੋਣ ਤੇ ਤੋੜਨ ਵਾਲੇ ਨੂੰ ਪਤਾ ਲੱਗ ਜਾਂਦਾ, ਅੱਡੀ ਚੋਟੀ ਦਾ ਜ਼ੋਰ ਲੱਗ ਜਾਂਦਾ ਤੇ ਤੋੜ ਨਹੀਂ ਪਾਉਂਦਾ। ਰਮਜ ਸਮਝੋ, ਇਦਾਂ ਤੇ ਨਜਾਇਜ਼ ਫਾਇਦਾ ਚੱਕਣ ਵਾਲੇ ਬਹੁਤ ਚੱਕਣਗੇ। ਮੇਰੀ ਬੇਨਤੀ ਹੈ ਕਿ ਮਾੜਾ ਕੀ ਕੀਤਾ? ਜੇਕਰ ਇੱਕ ਐਮਐਲਏ ਮੰਤਰੀ 100 ਬੰਦਿਆਂ ਨੂੰ ਜੇ ਉੱਪਰਲਾ ਸੀਐਮ ਕਹਿੰਦਾ ਹੋਵੇ ਵੀ 100 ਛੋਟੀਆਂ ਨੌਕਰੀਆਂ ਲੈ ਲੈ, ਆਪਣੇ ਪੁੱਤ ਨੂੰ ਰਹਿਣ ਦੇ, ਤੇ ਉਹ ਮੰਤਰੀ ਕਹੂਗਾ ਕਿ ਮੇਰਾ ਪੁੱਤ ਵੱਡਾ ਅਫਸਰ ਲਾ ਦੇ, 100 ਘਰਾਂ ਦੇ ਦੀਵੇ ਬਲਣ ਤੋਂ ਰਹਿਣ ਦੇ। ਇਹੀ ਆਵਾਜ਼ ਇਹਨੂੰ ਆਈ ਸੀ, ਮੈਨੂੰ ਦੱਸਣ ਤੋਂ ਇਨਕਾਰ ਕੀਤਾ, ਮੈਂ ਦੱਸੂਗਾ। ਕਹਿੰਦੇ ਜਾਂ ਸੰਗਤ ਦੇ ਦੁੱਖ ਦੂਰ ਕਰਾ ਲੈ ਜਾਂ ਆਪਣੀ ਮਾਂ ਦਾ ਕਰਾ ਲੈ। ਅਗਲਾ ਕਹਿੰਦਾ ਮੇਰੇ ਸੰਗਤ ਦੇ ਕਰਦੇ, ਮਾਂ ਦੇ ਦੇਖੀ ਜਾਊਗੀ ਕੀ ਬਣੂ। ਓਏ ਤੁਹਾਡੇ ਦੁੱਖ ਉਸ ਅੱਲਾਹ ਪਾਕ ਤੋਂ ਕਟਾਉਂਦੇ ਕਟਾਉਂਦੇ ਮਾਂ ਹੱਥੋਂ ਗਵਾ ਬੈਠਾ, ਤੇ ਕੀ ਮਾੜਾ ਕਰਦਾ ਯਾਰ ਇਹਨੇ? ਤਾਂ ਕਹਿਣਾ ਗੱਜ ਕੇ ਬੋਲਿਆ ਕਰੋ, ਡਰ ਨਹੀਂ ਹੈਗਾ। ਇਹ ਨਹੀਂ ਦਿਨੇ ਕਿਤੇ ਹੋਰ ਤੇ ਰਾਤੀ ਕਿਤੇ ਹੋਰ, ਇਹ ਨਹੀਂ ਕੰਮ ਹੋਣਾ ਚਾਹੀਦਾ। ਜਿੱਥੇ ਕਹਿਣਾ ਤਾਂ ਠੋਕ ਕੇ ਕਹੋ ਹੈਗੇ, ਜਿਹਨੇ ਕੁਝ ਦੇਖਣਾ ਜਿੱਥੇ ਮਰਜ਼ੀ ਆ ਜਾਓ। ਬੋਲ ਸੱਚੇ ਦਰਬਾਰ ਕੀ
ਜੈ। ਕੀ ਬਾਤ।
ਇੰਨੀ ਹਾਜ਼ਰੀ ਕਬੂਲ ਕਰਿਓ। ਕਲਾਕਾਰ ਬਹੁਤ ਹੈ, ਬੜੇ ਕਲਾਕਾਰ ਨੇ। ਐਸਾ ਮਿਲਿਆ ਫਕੀਰ ਨੀ ਮਾਏ ਮੈਨੂੰ, ਐਸਾ ਮਿਲਿਆ, ਓਏ ਐਸਾ ਮਿਲਿਆ ਫਕੀਰ ਨੀ ਮਾਏ ਮੈਨੂੰ, ਓਏ ਐਸਾ ਮਿਲਿਆ ਫਕੀਰ ਨੀ ਮਾਏ ਮੈਨੂੰ। ਰੱਬ ਵੀ ਗੱਲ ਜਿਹਦੀ ਟਾਲ ਨਹੀਂ ਸਕਦਾ, ਰੱਬ ਵੀ ਗੱਲ ਜਿਹਦੀ ਟਾਲ ਨਹੀਂ ਸਕਦਾ, ਉਹਨੇ ਜਿੱਥੇ ਖਿੱਚਦੀ ਲਕੀਰ। ਓਏ ਐਸਾ ਮਿਲਿਆ ਫਕੀਰ ਨੀ ਮਾਏ ਮੈਨੂੰ, ਐਸਾ ਮਿਲਿਆ ਫਕੀਰ ਨੀ ਮਾਏ।
ਮੈਨੂੰ ਓਏ ਐਸਾ ਲੱਭਿਆ ਫਕੀਰ ਨੀ ਮੈਂ ਮੈਨੂੰ। ਮੇਰੀ ਮਾਂ, ਇੱਕ ਸਿਆਣੇ ਕਹਿੰਦੇ ਆ, ਕਹਿੰਦੇ ਸਵਰਗ ਉਹਨੂੰ ਨਸੀਬ ਹੁੰਦਾ ਹੈ ਜਿਹਨੇ ਕੋਈ ਪਾਪ ਨਾ ਕੀਤਾ ਹੋਵੇ, ਜਿਹਨੇ ਕਿਸੇ ਦੀ ਬਦਦੁਆ ਨਾ ਲਈ ਹੋਵੇ, ਕਿਸੇ ਨੇ ਕਿਸੇ ਨੂੰ ਆਪਣੀ ਜ਼ੁਬਾਨ ਚੋਂ ਮਾੜਾ ਨਾ ਕਿਹਾ ਹੋਵੇ। ਇਹ ਤਿੰਨੇ ਕੁਆਲਿਟੀਆਂ ਧੰਨ ਧੰਨ ਮਾਤਾ ਇੰਦਰਜੀਤ ਕੌਰ ਚ ਸੀਗੀਆਂ। ਆ ਬੀਬੀਆਂ ਜਿਹੜੀ ਜਿਹੜੀ ਉਸ ਮਾਤਾ ਨੂੰ ਮਿਲੀਆਂ ਨੇ, ਤੁਹਾਨੂੰ ਪਤਾ ਨਾ ਉਹ ਆਪ ਭੁੱਖੀ ਸੌ ਸਕਦੀ ਆ, ਪਰ ਤੁਹਾਨੂੰ ਨਹੀਂ ਦੇਖ ਸਕਦੀ ਸੀ ਬਾਬਿਆ। ਆ ਮਾਂ ਹੁੰਦੀ ਐ ਮਾਂ ਦੁਨੀਆ ਵਾਲਿਓ, ਆ ਮਾਂ ਠੰਡੜੀ ਛਾਂ ਦੁਨੀਆ ਵਾਲਿਓ, ਆ ਮਾਂ ਹੁੰਦੀ ਐ ਮਾਂ ਦੁਨੀਆ ਵਾਲਿਓ, ਆ ਮਾਂ ਠੰਡੜੀ ਛਾਂ ਦੁਨੀਆ ਵਾਲਿਓ। ਆ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤੇ ਰੱਬ ਦਾ ਰੂਪ ਹੈ ਦੂਜਾ। ਆ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤੇ ਰੱਬ ਦਾ ਰੂਪ ਹੈ ਦੂਜਾ। ਆ ਮਾਂ ਤੇ ਰੱਬ ਦਾ ਰੂਪ ਹੈ ਦੂਜਾ। ਆ ਕਹਿੰਦੇ ਛੱਡਣੀ ਸ਼ਾਮ ਦੁਨੀਆ ਵਾਲਿਓ, ਆ ਮਾਂ ਹੁੰਦੀ ਐ ਮਾਂ ਦੁਨੀਆ ਵਾਲਿਓ, ਆ ਮਾਂ ਠੰਡੜੀ ਸ਼ਾਮ ਦੁਨੀਆ ਵਾਲਿਓ। ਮੇਰੀ ਮਾਂ ਇੰਦਰਜੀਤ ਲਈ ਇੱਕ ਵਾਰੀ ਦੋਵੇਂ ਹੱਥ ਖੜੇ ਕਰਕੇ ਤਾੜੀ ਮਾਰ ਦਿਓ। ਆ ਬੱਚੜੇ ਦਾ ਦੁੱਖ ਮਾਂ ਨਾ ਸਹਿੰਦੀ, ਆ ਗਿੱਲੀ ਥਾਂ ਤੇ ਆਪ ਹੈ ਪੈਂਦੀ। ਆ ਬੱਚੜੇ ਦਾ ਦੁੱਖ ਮਾਂ ਨਾ ਸਹਿੰਦੀ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ, ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਓ ਮਾਂ ਦੇ ਹਰਜ਼ਾਨੇ ਲੋਕੋ ਕੌਣ ਭਰੇ? ਓ ਮਾਵਾਂ ਦੇ ਹਰਜ਼ਾਨੇ ਲੋਕੋ ਕੌਣ ਭਰੇ? ਓ ਮਾਵਾਂ ਦੇ ਹਰਜ਼ਾਨੇ ਲੋਕੋ ਕੌਣ ਭਰੇ?
ਬੇੜਾ ਪਾਰ ਲੰਘਾ ਦੇਵੇ ਵੀਰ ਜੀ ਮਿੰਨਤਾਂ ਤੇਰੀਆਂ ਕਰਦੀ। ਬੇੜਾ ਪਾਰ ਲੰਘਾ ਦੇਵੇ ਵੀਰ ਜੀ ਮਿੰਨਤਾਂ ਤੇਰੀਆਂ ਕਰਦੀ। ਬੇੜਾ ਪਾਰ ਲੰਘਾ ਦੇਵੇ ਵੀਰ ਜੀ ਮਿੰਨਤਾਂ ਤੇਰੀਆਂ ਕਰਦੀ। ਬੇੜਾ ਪਾਰ ਲੰਘਾ ਦੇਵੇ ਵੀਰ ਜੀ ਮਿੰਨਤਾਂ ਤੇਰੀਆਂ ਕਰਦੀ। 5 ਸਾਲਾਂ ਤੋਂ ਸੁਣੀ ਮੇਰੀ, ਮੈਂ ਹਾਜ਼ਰੀ ਤੇਰੀ ਭਰਦੀ। ਬੇੜਾ ਪਾਰ ਲੰਘਾ ਦੇਵੇ ਛਿੰਦਿਆ ਮਿੰਨਤਾਂ ਤੇਰੀਆਂ। ਬੇੜਾ ਪਾਰ ਲੰਘਾ ਦੇਵੇ ਛਿੰਦਿਆ ਮਿੰਨਤਾਂ ਤੇਰੀਆਂ। ਓ ਬੇੜਾ ਪਾਰ ਲੰਘਾ ਦੇਵੇ ਛਿੰਦਿਆ ਮਿੰਨਤਾਂ ਤੇਰੀਆਂ ਕਰਦੀ ਓ। ਇੱਕ ਤਾੜੀ ਭਗਵਾਨ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਮਾਰ ਦਿਓ। ਇਹ ਸੱਚ ਦਾ ਦਰਬਾਰ ਹੈ, ਇੱਥੇ ਤੇ ਹਰ ਕਿਸੇ ਨੂੰ ਯਾਦ ਕਰੀਏ, ਪਤਾ ਨਹੀਂ ਕੀ ਕੌਣ ਕਿਹੜੇ ਵੇਲੇ ਕੀ ਦੇ ਜਾਵੇ, ਕੋਈ ਪਤਾ ਨਹੀਂ। ਕਾਸ਼ੀ ਤਾਰਿਆ ਬਨਾਰਸ ਤਾਰਿਆ ਤੇ ਤਰਗੀ ਗੰਗਾ ਮਾਈ। ਆ ਪੱਥਰ ਤਰ ਗਿਆ, ਪੰਛੀ ਤਰ ਗਏ ਤੇ ਤਰਗੀ ਮੀਰਾ ਬਾਈ। ਆ ਸੱਚ ਦੇ ਲੜ ਜਿਹਨੇ ਲਾਇਆ ਸਾਨੂੰ, ਤੇ ਸੱਚ ਦੀ ਬਾਣੀ ਉਚਾਰੀ ਸਤਿਗੁਰੂ ਰਵਿਦਾਸ ਨੇ। ਓ ਸਾਰੀ ਦੁਨੀਆ ਤਾਰੀ ਜੀ ਸਤਿਗੁਰੂ ਰਵਿਦਾਸ, ਓ ਸਾਰੀ ਦੁਨੀਆ ਤਾਰੀ ਜੀ ਸਤਿਗੁਰੂ ਰਵਿਦਾਸ, ਆ ਸਾਰੀ ਦੁਨੀਆ ਤਾਰੀ ਜੀ ਧੰਨ ਗੁਰੂ ਰਵਿਦਾਸ, ਓ ਸਾਰੀ ਦੁਨੀਆ ਤਾਰੀ ਜੀ ਧੰਨ ਗੁਰੂ ਰਵਿਦਾਸ ਨੇ। ਸ਼ੁਕਰੀਆ। ਨੀ ਹੌਲੀ ਹੌਲੀ ਨੱਚ ਕੁੜੀਏ, ਚੱਲ ਕੁੜੀਏ, ਨੀ ਹੌਲੀ ਹੌਲੀ ਚੱਲ ਕੁੜੀਏ, ਚੱਲ ਕੁੜੀਏ, ਨੀ ਹੌਲੀ ਹੌਲੀ ਚੱਲ ਕੁੜੀਏ, ਚੱਲ ਕੁੜੀਏ। ਅੱਛਾ, ਹੁਣ ਇਹ ਮੇਰੀ ਆਖਰੀ ਗੱਲ ਹੈ। ਕੁੜੀ ਇਹ ਨਹੀਂ ਜਿਹੜੀਆਂ ਭੈਣਾਂ ਬੈਠੀਆਂ ਨੇ, ਕੁੜੀ ਕੌਣ ਹੈ? ਇਹ ਅੰਦਰਲੀ ਆਤਮਾ। ਤੇ ਤੇਰਾ ਪੈਰ ਥਿੜਕ ਨਾ ਜਾਵੇ। ਪੈਰ ਕੀ ਆ? ਮਨ। ਤੇ ਤੇਰੀ ਗਾਗਰ ਤਿੜਕ ਨਾ ਜਾਵੇ। ਬਹਿ ਜਾ ਬਾਈ। ਗਾਗਰ ਕੀ ਹੈ? ਕਈ ਵਾਰ ਬੰਦੇ ਦਾ ਦਿਮਾਗ ਖਰਾਬ ਹੋ ਜਾਂਦਾ, ਪੁੱਠੇ ਪਾਸੇ ਤੁਰ ਪੈਂਦਾ। ਨੀ ਹੌਲੀ ਹੌਲੀ ਚੱਲ ਕੁੜੀਏ, ਚੱਲ ਕੁੜੀਏ, ਨੀ ਹੌਲੀ ਹੌਲੀ ਚੱਲ ਕੁੜੀਏ, ਚੱਲ ਕੁੜੀਏ, ਉਹ ਤੇਰਾ ਪੈਰ ਤਿੜਕ ਨਾ ਜਾਵੇ,
ਪੈਰ ਤਿੜਕ ਨਾ ਜਾਵੇ,
ਤੇ ਤੇਰੀ ਗਾਗਰ ਤਿੜਕ ਨਾ ਜਾਵੇ ਨੀ ਹੌਲੀ ਹੌਲੀ ਨੀ ਹੌਲੀ ਹੌਲੀ ਚੱਲ ਕੁੜੀਏ, ਨੀ ਹੌਲੀ ਹੌਲੀ ਚੱਲ ਕੁੜੀਏ, ਨੀ ਹੌਲੀ ਹੌਲੀ ਚੱਲ ਕੁੜੀਏ, ਨੀ ਹੌਲੀ ਹੌਲੀ ਚੱਲ ਕੁੜੀਏ।
ਚੱਲ ਕੁੜੀਏ,
ਬਾਰੀ ਬਰਸੀ ਖੱਟਣ ਨੂੰ ਗਿਆ ਸੀ ਤੇ ਖੱਟ ਕੇ ਲਿਆਂਦਾ ਕੇਲਾ।
ਖੱਟ ਕੇ ਲਿਆਂਦਾ ਕੇਲਾ, ਖੱਟ ਕੇ ਲਿਆਂਦਾ ਕੇਲਾ।
ਬਾਰੀ ਬਰਸੀ ਖੱਟਣ ਨੂੰ ਗਿਆ ਸੀ ਤੇ ਖੱਟ ਕੇ ਲਿਆਂਦਾ ਕੇਲਾ।
ਲਿਆਂਦਾ ਕੇਲਾ, ਖੱਟ ਕੇ ਲਿਆਂਦਾ ਕੇਲਾ।
ਹੁਣ ਸਾਨੂੰ ਮਾਫ ਕਰੋ, ਹੁਣ ਸਾਨੂੰ ਮਾਫ ਕਰੋ, ਹੋ ਜਾ ਜਾਣ ਦਾ ਵੇਲਾ ਜੀ, ਹੁਣ ਸਾਨੂੰ ਆ ਹੋ ਜਾ ਜਾਣ ਦਾ ਵੇਲਾ ਜੀ, ਹੁਣ ਸਾਨੂੰ ਆ ਹੋ ਜਾ ਜਾਣ ਦਾ ਵੇਲਾ ਜੀ, ਹੁਣ ਸਾਨੂੰ ਜੈ ਬਾਕਰਪੁਰ ਵਾਲੀ ਸਰਕਾਰ ਦਾ।
ਸਾਚੇ ਦਰਬਾਰ ਕੀ।
ਦੋਵੇਂ ਹੱਥ ਖੜੇ ਕਰਕੇ ਜੈਕਾਰਾ ਸ਼ਿੰਦੇ ਸ਼ਾਹ ਸਰਕਾਰ ਦਾ, ਬੋਲੀਏ ਸਾਚੇ ਦਰਬਾਰ ਕੀ ਜੈ। ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਤੁਹਾਡੇ ਨੌਕਰ ਆ, ਚੌਕੀਦਾਰ ਆ, ਸਰਕਾਰ ਦੇ ਕੁੱਤਿਆਂ ਦੇ ਵੀ ਕੁੱਤੇ ਆ। ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ, ਮਾਫੀ ਚਾਹੁੰਦੇ ਹਾਂ। ਪਰ ਜਿੱਥੇ ਖੜ ਜਾਂਦੇ ਹੋ, ਫੈਵਿਕਵਿਕ ਵਾਂਗੂ ਪੱਕੇ ਹੋ ਜਾਓ, ਗੂੰਦ ਵਾਂਗੂ ਕਦੇ ਇੱਧਰ ਉਖੜ ਕੇ ਕਦੇ ਇੱਧਰ ਉਖੜ ਕੇ ਨਾ ਰਿਹਾ ਕਰੋ। ਹੈਂ? ਬੋਲ ਸੱਚੇ ਦਰਬਾਰ ਕੀ ਜੈ। ਆ ਇੱਕ ਮੁੰਡੇ ਨੂੰ ਗੀਤ ਗਵਾ ਦਿਓ ਯਾਰ, ਇੱਕ ਗੀਤ ਨੂੰ ਇੱਕ ਗੀਤ ਗਵਾਉਣਾ, ਕੋਈ ਕਿਸੇ ਨੂੰ ਨਾਰਾਜ਼ ਨਾ।
ਅਸੀਂ।